ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਨੁਪ੍ਰਿਆ ਤੇ ਤੁਸੀਂ ਵੇਖ ਰਹੇ ਹੋ Punjabi Bulletin. ਕੀ ਤੁਸੀਂ ਪਹਿਲਾਂ ਕਦੇ ਸੁਣਿਆ ਹੈ ਕਿ ਵਿਹਲੇ ਰਹਿਣ ਦਾ ਵੀ ਕੋਈ ਮੁਕਾਬਲਾ ਹੁੰਦਾ ਹੈ? ਅਜਿਹਾ ਹੀ ਇੱਕ ਵਿਲੱਖਣ ਮੁਕਾਬਲਾ ਜੋ ਹੈ ਮੋਗੇ ਦੇ ਪਿੰਡ ਘੋਲੀਆਂ ਖੁਰਦ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮੁਕਾਬਲੇ ਦੇ ਵਿੱਚ ਬੱਚੇ, ਬਜ਼ੁਰਗ ਤੇ ਨੌਜਵਾਨ ਜੋ ਹੈ ਹਿੱਸਾ ਲੈ ਰਹੇ ਨੇ। ਤੁਸੀਂ ਪਹਿਲਾਂ ਕਦੇ ਸੁਣਿਆ ਹੋਵੇਗਾ ਕਿ ਵਿਹਲੇ ਰਹਿਣ ਦੇ ਨਾਲ ਵੀ ਕੋਈ ਇਨਾਮ ਮਿਲਦਾ ਹੈ। ਇਸ ਮੁਕਾਬਲੇ ਦੇ ਵਿੱਚ ਜੋ ਹੈ ਜੋ ਕੰਮ ਨਹੀਂ ਕਰਦਾ, ਸਾਰਾ ਦਿਨ ਜੋ ਹੈ ਉੱਥੇ ਵਿਹਲਾ ਰਹੇਗਾ, ਉਸ ਮੁਕਾਬਲੇ ਤੱਕ ਜੋ ਹੈ ਕੋਈ ਵੀ ਕੰਮ ਨਹੀਂ ਕਰੇਗਾ, ਉਸ ਨੂੰ ਜੋ ਹੈ ਇਨਾਮ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮੁਕਾਬਲੇ ਨੂੰ ਕਰਵਾਉਣ ਦਾ ਜੋ ਇੱਕੋ ਇੱਕ ਮਕਸਦ ਹੈ, ਉਹ ਹੈ ਮੋਬਾਈਲ ਤੋਂ ਦੂਰੀ ਬਣਾਈ ਰੱਖਣਾ। ਜਿਵੇਂ ਕਿ ਅੱਜ ਕੱਲ੍ਹ ਹਰ ਕੋਈ ਜੋ ਹੈ ਮੋਬਾਈਲ ਤੇ ਜੋ ਹੈ ਵਿਅਸਤ ਰਹਿੰਦੇ ਨੇ ਤੇ ਆਪਣੇ ਆਪ ਨੂੰ ਤੇ ਆਪਣੇ ਆਸ-ਪਾਸ ਦੇ ਲੋਕਾਂ ਨੂੰ ਤੇ ਆਪਣੇ ਪਰਿਵਾਰ ਨੂੰ ਜੋ ਹੈ ਸਮਾਂ ਨਹੀਂ ਦੇ ਪਾ ਰਹੇ। ਲੋਕਾਂ ਦੀ ਇਸੇ ਆਦਤ ਨੂੰ ਸੁਧਾਰਨ ਦੇ ਲਈ ਜੋ ਹੈ ਇਹ ਮੁਕਾਬਲਾ ਜੋ ਹੈ ਪਿੰਡ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਜੋ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ, ਉਹ ਵੀ ਕਾਫੀ ਅਜੀਬੋ-ਗਰੀਬ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸ਼ਰਤਾਂ ਨੇ ਉਹ ਕੀ ਹਨ। ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਵਾਲਿਆਂ ਦੇ ਲਈ ਅਜੀਬੋ-ਗਰੀਬ ਜੋ ਹੈ ਸ਼ਰਤਾਂ ਰੱਖੀਆਂ ਗਈਆਂ ਨੇ। ਇਹ ਸ਼ਰਤਾਂ ਇਹ ਨੇ ਕਿ ਇਸ ਮੁਕਾਬਲੇ ਦੇ ਦੌਰਾਨ ਜੋ ਹੈ ਨਾ ਹੀ ਖਾਣਾ ਪੀਣਾ ਹੋਵੇਗਾ ਤੇ ਨਾ ਹੀ ਕੋਈ ਗੱਲਬਾਤ ਕਰਨੀ ਹੋਵੇਗੀ ਤੇ ਨਾ ਹੀ ਇੱਥੋਂ ਤੱਕ ਕਿ ਵਾਸ਼ਰੂਮ ਤੱਕ ਵੀ ਨਹੀਂ ਜਾਣਾ ਹੋਵੇਗਾ। ਇਸ ਮੁਕਾਬਲੇ ਦੇ ਵਿੱਚ ਜੇਤੂ ਰਹਿਣ ਵਾਲੇ ਨੂੰ ਪਹਿਲਾ ਇਨਾਮ ਜੋ ਹੈ ਇੱਕ ਸਾਈਕਲ ਤੇ ਪੰਤਾਲੀ ਸੌ ਰੁਪਇਆ ਮਿਲੇਗਾ ਤੇ ਦੂਸਰੇ ਨੰਬਰ ਤੇ ਆਉਣ ਵਾਲੇ ਨੂੰ ਜੋ ਹੈ ਪੱਚੀ ਸੌ ਰੁਪਇਆ ਮਿਲੇਗਾ ਤੇ ਤੀਸਰੇ ਨੰਬਰ ਤੇ ਆਉਣ ਵਾਲੇ ਵਿਜੇਤਾ ਨੂੰ ਪੰਦਰਾਂ ਸੌ ਰੁਪਇਆ ਦਿੱਤਾ ਜਾਵੇਗਾ। ਸੁਣੋ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਵਾਲੇ ਤੇ ਇਸ ਮੁਕਾਬਲੇ ਨੂੰ ਕਰਵਾਉਣ ਵਾਲਿਆਂ ਦਾ ਕੀ ਕਹਿਣਾ ਹੈ।
ਕੰਮ ਕੀ ਕਰਦੇ ਹੋ?
ਵਿਹਲਾ ਰਹਿੰਦਾ।
ਵਿਹਲੇ ਹੀ ਰਹਿੰਦੇ ਹੋ?
ਹਾਂਜੀ।
ਤੇ ਅੱਜ ਤਾਂ ਹੀ ਮੁਕਾਬਲੇ 'ਚ ਆਏ ਹੋ?
ਹਾਂਜੀ, ਅੱਜ ਦੂਜੀ ਵਾਰ ਵਿਹਲੇ ਰਹਿਣਾ ਜੀ, ਘਰੇ ਵਿਹਲੇ ਰਹਿੰਦੇ, ਇੱਥੇ ਵਿਹਲੇ ਰਹਿਣਾ ਜੀ।
ਅੱਛਾ, ਕੀ ਲੱਗ ਰਿਹਾ ਕਿ ਪੂਰੀ ਤਿਆਰੀ ਕਰਕੇ ਮੁਕਾਬਲਾ ਜਿੱਤ ਕੇ ਜਾਓਗੇ?
ਸਾਈਕਲ 'ਤੇ ਜਾਵਾਂ ਘਰੇ ਜੀ।
ਸਾਈਕਲ 'ਤੇ ਜਾਓਗੇ?
ਜੋ ਇਨਾਮ ਮਿਲਣਾ ਸਾਈਕਲ।
ਅੱਛਾ, ਵੈਸੇ ਮੋਬਾਇਲ ਯੂਜ਼ ਕਰਦੇ ਹੋ ਜੀ?
ਹਾਂਜੀ।
ਤੇ ਅੱਜ ਮੋਬਾਇਲ ਨਹੀਂ ਮਿਲਣਾ, ਕਿਵੇਂ ਅ, ਲੱਗਦਾ ਕਿ ਟਾਈਮ ਨਿਕਲ ਜੂਗਾ?
ਉਹੀ ਕੈਪੈਸਿਟੀ ਦੇਖਣੀ ਆਪਾਂ।
ਜਸਪ੍ਰੀਤ ਕੌਰ।
ਕੀ ਕਾ ਕਰਦੇ ਹੋ ਤੁਸੀਂ?
ਅਸੀਂ ਸਟੱਡੀ ਕਰਦੇ ਹਾਂ।
ਕਿਹੜੀ ਕਲਾਸ 'ਚ?
Plus one.
ਅੱਛਾ, ਪਲੱਸ ਵਨ 'ਚ ਸਟੱਡੀ ਕਰਦੇ ਹੋ। ਅੱਜ ਇਹ ਮੁਕਾਬਲਾ ਹੋ ਰਿਹਾ ਵਿਹਲੇ ਬਹਿਣ ਦਾ, ਕੀ ਸੋਚਿਆ ਕਿ ਕਿਸ ਤਰ੍ਹਾਂ ਦਾ ਮੁਕਾਬਲਾ ਔਰ ਕਿਵੇਂ ਤੁਸੀਂ ਇਸ 'ਚ ਪਾਰਟੀਸਪੇਟ ਕੀਤਾ?
ਹਾਂਜੀ। ਹਾਂਜੀ। ਇਹ ਅਸੀਂ ਇਹ ਸੋਚ ਕੇ ਕੀਤਾ ਹੈ ਵੀ ਚਲੋ ਜਿੰਨਾ ਟਾਈਮ ਇਹ ਫੋਨ ਤੋਂ ਥੋੜ੍ਹਾ ਜਿਹਾ ਬਾਹਰ ਰਹਿਣਾ ਚਾਹੀਦਾ। ਇਹਨਾਂ ਦਾ ਇਹੀ ਮਕਸਦ ਆ ਵੀ ਫੋਨ ਤੋਂ ਜਿੰਨਾ ਹੋ ਸਕੇ ਆਪਾਂ ਨੂੰ ਘੱਟ ਵੇਖਣਾ ਚਾਹੀਦਾ ਹੈ। ਨਾਲੇ ਫੋਨ ਦੇ ਨਾਲ ਫੋਨ ਤੋਂ ਵੱਧ ਫਿਜ਼ੀਕਲ ਐਕਟੀਵਿਟੀ 'ਚ ਵੀ ਧਿਆਨ ਦੇਣਾ ਚਾਹੀ ਚਾਹੀਦਾ ਤਾਂ ਕਿ ਬੱਚਿਆਂ ਦਾ ਫੋਨ ਤੋਂ ਇਲਾਵਾ ਹੋਰ ਵੀ ਖੇਡਾਂ ਵਿੱਚ ਜਾਂ ਪੜ੍ਹਾਈ ਵਿੱਚ ਥੋੜ੍ਹਾ ਉਹ ਬਣੇ।
ਮਕਸਦ ਤਾਂ ਇੱਦਾਂ ਜੀ, ਜਿਹੜਾ ਵਿਹਲਾ ਬਹਿਣਾ ਆਮ ਤੌਰ 'ਤੇ ਅਗਲੇ ਨੂੰ ਲੱਗਦਾ ਵੀ ਵਿਹਲਾ ਰੱਖਣ ਦੀ ਗੱਲ ਕਰਦੇ ਆ। ਅਸੀਂ ਕਹਿੰਦੇ ਵੀ ਵਿਹਲੇ ਬਹਿਣਾ, ਆਪਣੇ ਵਾਸਤੇ ਵਿਹਲੇ ਬਹਿਣਾ, ਜਿਹੜਾ ਇੱਕ ਦਿਨ ਆਪਣੇ ਜੋਗਾ ਕੱਢਣਾ ਉਹ ਜ਼ਰੂਰੀ ਆ, ਹਰ ਇੱਕ ਬੰਦੇ ਨੂੰ ਜ਼ਰੂਰੀ ਆ। ਆਪਾਂ ਫੋਨ ਦੇ ਗੁਲਾਮ ਹੋ ਚੁੱਕੇ ਹਾਂ, ਹਰ ਬੰਦਾ ਹੀ ਤਕਰੀਬਨ ਜਿੰਨੇ ਘਰ ਦੇ ਜੀਅ ਦੇ ਉਹ ਤੋਂ ਦੁੱਗਣੇ ਫੋਨ ਆ ਹਰ ਇੱਕ ਦੇ ਘਰ।
ਆਪਣੇ ਪਰਿਵਾਰ ਦੇ ਵਿੱਚ ਇੱਕ ਦੂਜੇ ਜੋਗਾ ਟਾਈਮ ਨਹੀਂ ਕੱਢਦੇ ਆਪਾਂ, ਆਪਾਂ ਆਪਦੇ ਜੋਗਾ ਟਾਈਮ ਨਹੀਂ ਕੱਢਦੇ। ਆਪਾਂ ਸੰਸਾਰ ਦੀ ਤਾਂ ਜਾਣਕਾਰੀ ਹੁੰਦੀ ਆ, ਆਪਾਂ ਨੂੰ ਪਰਿਵਾਰ ਦੀ ਜਾਣਕਾਰੀ ਨਹੀਂ ਹੁੰਦੀ। ਇਸ ਕਰਕੇ ਆਪਾਂ ਨੂੰ ਥੋੜ੍ਹਾ ਸਮਾਂ ਆਪਣੇ ਜੋਗਾ ਕੱਢਣਾ ਚਾਹੀਦਾ ਹਰ ਇੱਕ ਬੰਦੇ ਨੂੰ। ਇੱਕ ਦਿਨ ਸਾਲ ਦੇ ਵਿੱਚ ਹੀ ਇੱਕ ਦਿਨ ਕੱਢ ਕੇ ਬੰਦਾ ਬਹਿ ਜੇ, ਆਪਣੇ ਆਪ ਨੂੰ ਰਿਲੈਕਸ ਕਰੇ, ਜ਼ਰੂਰੀ ਹੈ ਜੀ। ਕੰਡੀਸ਼ਨ ਤਾਂ ਇੱਦਾਂ ਜੀ ਵੀ ਤੁਸੀਂ ਬਸ ਬਹਿਣਾ, ਮੋਬਾਇਲ ਨੂੰ ਹੱਥ ਵੀ ਨਹੀਂ ਲਾਉਣਾ, ਕੁਛ ਖਾਣਾ ਪੀਣਾ ਨਹੀਂ।
ਇਸ ਮੁਕਾਬਲੇ 'ਚ?
ਖਾਣਾ ਪੀਣਾ ਤਾਂ ਸਿਰਫ ਇਸ ਕਰਕੇ ਕਿਉਂ ਜੇ ਖਾਣ ਪੀਣਗੇ ਤਾਂ ਉਹਨਾਂ ਨੂੰ ਹਾਜਤ ਹੋਊਗੀ, ਲੈਟਰੀਨ ਬਾਥਰੂਮ ਨਹੀਂ ਜਾਣਾ, ਠੀਕ ਹੈ ਜੀ। ਬਹਿਣਾ, ਰਿਲੈਕਸ ਰੱਖਣਾ ਆਪਣੇ ਆਪ ਨੂੰ। ਤੁਸੀਂ ਕਿਤਾਬ ਪੜ੍ਹ ਸਕਦੇ ਹੋ, ਕੋਈ ਰੱਬ ਰੱਬ ਕਰ ਸਕਦੇ ਹੋ, ਪਰ ਉਹ ਵੀ ਇੱਕ ਸੀਮਤ ਆਵਾਜ਼ ਵਿੱਚ ਕਰ ਸਕਦੇ ਵੀ ਤੁਸੀਂ ਤੁਹਾਨੂੰ ਹੀ ਸੁਣੇ, ਤੁਹਾਡਾ ਤੁਹਾਡੇ ਨਾਲ ਦੇ ਬੈਠੇ ਨੂੰ ਤੁਹਾਡੇ ਨਾਲ ਡਿਸਟਰਬੈਂਸ ਨਾ ਹੋਵੇ।
ਠੀਕ ਹੈ।
ਘੰਟੇ ਤਾਂ ਇਹਨਾਂ ਨੇ ਤੈਅ ਕਰਨੇ ਜਿਹੜੇ ਵੀਰ ਬੈਠੇ ਇੱਥੇ, ਹੈ ਨਾ ਜੀ, ਉਹ ਬੈਠੇ ਆ।
ਅੱਛਾ ਜੀ।
ਜੇ ਇਹ ਲੰਮਾ ਸਮਾਂ ਬੈਠੇ ਰਹਿਣਗੇ ਤਾਂ ਬੈਠੇ ਰਹਿਣਗੇ, ਅਤੇ ਜਿਹੜੇ ਜਿਵੇਂ ਜਿਵੇਂ ਜਾਈ ਜਾਣਗੇ, ਜਿਹੜੇ ਅਖੀਰ 'ਤੇ ਰਹਿਣਗੇ ਉਹ ਜੇਤੂ ਆ ਜੀ। ਪੰਤਾਲੀ ਸੌ ਰੁਪਇਆ ਨਗਦ ਆ ਜੀ, ਅਤੇ ਇੱਕ ਬਾਈਸਾਈਕਲ ਆ ਹੀਰੋ ਦਾ, ਪੱਚੀ ਸੌ ਰੁਪਇਆ ਨਗਦ ਆ ਦੂਜੇ ਨੂੰ, ਤੀਜੇ ਨੂੰ ਪੰਦਰਾਂ ਸੌ ਆ ਜੀ। ਅਸੀਂ ਨਕਲ ਕੀਤੀ ਆ ਜੀ, ਗਹਿਲ ਪਿੰਡ ਹੋਇਆ ਸੀ ਮੁਕਾਬਲਾ, ਵਧੀਆ ਲੱਗਿਆ। ਚੰਗੀ ਚੀਜ਼ ਦੀ ਰੀਸ ਕਰ ਲੈਣੀ ਚਾਹੀਦੀ ਆ, ਮਾੜੀ ਗੱਲ ਨਹੀਂ। ਅਸਲ 'ਚ ਜੀ ਆਪਾਂ ਜ਼ਿਆਦਾਤਰ ਲੋਕ ਹੈ ਵਿਹਲੇ ਆ, ਪਰ ਉਹ ਦਿਮਾਗੀ ਤੌਰ 'ਤੇ ਇੰਨੇ ਜ਼ਿਆਦਾ ਬਿਜੀ ਆ ਜੀ, ਰੀਲਾਂ ਹੀ ਦੇਖੀ ਜਾਂਦੇ, ਜਿਨ੍ਹਾਂ ਨਾਲ ਕੋਈ ਵਾਹ ਵਾਸਤਾ ਹੀ ਨਹੀਂ, ਉਹ ਵੀ ਚੀਜ਼ਾਂ ਦੇਖੀ ਜਾਂਦੇ ਆ ਜੀ।
ਤੇ ਵਿਹਲੇ ਨਹੀਂ ਹੈ।
ਕਿਸੇ ਨਾਲ ਭਾਵੇਂ ਸੰਬੰਧ ਨਹੀਂ ਆ, ਉਹ ਚੀਜ਼ਾਂ ਦੇਖਣ 'ਚ ਬਿਜੀ ਆ। ਅਸੀਂ ਆਪਣੇ ਜੋਗਾ ਸਟਰੈਸ 'ਚ ਹੀ ਤੁਰੇ ਫਿਰਦੇ ਜੀ, ਆਪਣੇ ਜੋਗਾ ਟਾਈਮ ਕਿਸੇ ਕੋਲ ਨਹੀਂ। ਆਪਣੇ ਜੋਗਾ ਆਪਣੀ ਲਾਈਫ ਆ ਜੀ, ਆਪਣੇ ਜੋਗਾ ਇੱਕ ਟਾਈਮ ਕੱਢਣਾ ਚਾਹੀਦਾ ਆਪਾਂ ਨੂੰ, ਭਾਵੇਂ ਇੱਕ ਦਿਨ ਹੋਵੇ, ਭਾਵੇਂ ਘੰਟੇ ਹੋਣ, ਕੁਛ ਸਮਾਂ ਆਪਾਂ ਨੂੰ ਆਪਣੇ ਜੋਗਾ ਕੱਢਣਾ ਚਾਹੀਦਾ। ਸੰਸਾਰ ਜੋਗਾ ਤਾਂ ਆਪਾਂ ਕੱਢਦੇ ਫਿਰਦੇ ਹਾਂ ਜੀ।